ਹਾਂਜੀ ਬਾਈ, ਕੀ ਹਾਲ ਨੇ ਜੀ? ਹੋਰ ਘਰ ਪਰਿਵਾਰ ਬਈ ਸਾਰਿਆਂ ਦੇ ਠੀਕ ਨੇ? ਜਾਨਵਰ ਵਗੈਰਾ ਬਾਬਾ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਤੇ ਆ ਗਏ ਬਈ ਆਪਾਂ ਇੱਧਰਲੇ ਘਰੇ। ਤੇ ਯਾਰ ਤੁਸੀਂ ਚੈੱਕ ਕਰੋ, ਇੰਨਾ ਜ਼ਿਆਦਾ ਮੀਂਹ ਪਿਆ ਨਾ 2-3 ਘੰਟੇ ਬਈ, ਛੱਡ ਦੋ ਗੱਲਾਂ, ਬਹੁਤ ਜ਼ਿਆਦਾ ਸਾਰਾ ਕੁਝ। ਤੁਸੀਂ ਇਹ ਤਾਂ ਚੱਲ ਨਿਕਲ ਗਿਆ ਪਾਣੀ, ਹੁਣ ਅੱਧਾ ਘੰਟਾ ਹੋ ਗਿਆ ਪਾਣੀ ਹੋ ਮੈਨੂੰ। ਦੇਖੋ ਕਿਵੇਂ ਪੈਰ ਦੂਰ ਖੜੀ ਦਾ ਗਾਹ ਪਾਦਾ ਸਾਰੇ ਪਾਣੀ ਦਾ। ਤੇ ਰਾਤ ਬਈ ਮੈਂ ਬੋਰੀ ਲਾ ਗਿਆ ਸੀ ਖੁੱਡੇ ਨੂੰ, ਤਾਂ ਮੇਰੇ ਹਿਸਾਬ ਨਾਲ ਵੀ ਸੈੱਟ ਹੋਊਗਾ ਕੰਮ। ਬੋਰੀ ਲਾ ਕੇ ਬਚਤ ਰਹਿ ਗਈ ਹੋਊ ਕਬੂਤਰਾਂ ਦੀ, ਪਾਣੀ ਵਿੱਚ ਵੜਿਆ ਨਹੀਂ ਹੋਣਾ ਖੁੱਡੇ ਦੇ। ਬਾਕੀ ਦੇਖਦੇ ਆ ਯਾਰ, ਇੱਧਰ ਤਾਂ ਨਹੀਂ ਵੜ ਗਿਆ ਪਾਣੀ? ਹਾਂ, ਇੱਧਰ ਵੜ ਗਿਆ ਪਾਣੀ ਯਾਰ, ਇੱਥੋਂ ਚਿਉਂ ਗਿਆ ਆਹ ਚੀਜ਼। ਬਸ ਇਹਦਾ ਵੀ ਇੱਥੇ ਪਾਣੀ ਖੜਨ ਕਰਕੇ ਚਿਉਂ ਗਿਆ ਯਾਰ, ਨਹੀਂ ਤਾਂ ਨਹੀਂ ਚਿਉਣਾ ਚਾਹੀਦਾ। ਤੇ ਉੱਤੋਂ ਹੀ ਚੜ ਗਿਆ ਪਾਣੀ ਆਹ ਚੀਜ਼ ਦੇ, ਪਤਨ ਵਾਲੇ ਰਾਹੀਂ ਨਿਕਲਿਆ ਤਾਂ ਕਰਕੇ ਚਿਉਂ ਗਿਆ। ਤੇ ਚਲੋ ਜਿੰਦਾ ਜਿੰਦਾ ਖੋਲੀਏ ਯਾਰ, ਸਮਾਚਾਰ ਦੇਖੀਏ ਵੀ ਕੀ ਆ ਕਬੂਤਰਾਂ ਵਾਲੇ ਖੁੱਡੇ ਦਾ, ਦੇਖੀਏ ਤਾਂ ਕੋਈ ਵੱਡੀ ਗੱਲ ਨਹੀਂ। ਇਹ 'ਚ ਕਿਹੜਾ ਹੁਣ ਕੋਈ ਜਾਨਵਰ ਛੱਡਿਆ ਹੋਇਆ ਆਪਣਾ, ਜਿਹੜਾ ਜਾਨਵਰ ਛੱਡਿਆ ਸੀ। ਆਹ ਸੱਤ ਵੀ ਯਾਰ ਜਿਉਂਗੀ ਥੋੜ੍ਹੀ ਜਿਹੀ ਬਾਬੇ, ਇੱਧਰੋਂ ਜੋਈ ਆ ਸੱਤ, ਲਾਈਟ ਲਾ ਲਾ। ਹੋਰ ਤਾਂ ਸੱਤ ਠੀਕ ਆ ਯਾਰ, ਆਹ ਥੋੜ੍ਹੀ ਜਿਹੀ ਜਿਉਂਗੀ ਉਰੋਂ, ਬਾਹਲੀ ਨਹੀਂ ਚਿਉਂਈ, ਥੋੜ੍ਹੀ ਚੋਈ ਆ। ਚੱਲ ਕੋਈ ਨਾ, ਇੰਨਾ ਕੁ ਤਾਂ ਚੱਲਦਾ ਫਿਰ, ਹੁਣ ਕੋਈ ਹੱਲ ਨਹੀਂ ਨਾ ਗੱਲ ਦਾ। ਛਤਰੀ ਮੈਂ ਕੱਲ੍ਹ ਅੰਦਰ ਧਰ ਗਿਆ ਸੀ ਬਈ ਕੱਢ ਕੇ, ਤਾਂ ਕਰਕੇ। ਦੇਖੀਏ ਜਾਨਵਰ ਕੀ ਕਹਿੰਦੇ ਨੇ ਆਪਣੇ। ਜਮਾ ਓਕੇ ਆ ਬਈ ਖੁੱਡਾ, ਕੋਈ ਸਿੱਲ ਨਹੀਂ ਕਿਸੇ ਪਾਸਿਓਂ, ਕੁਛ ਨਹੀਂ, ਜਮਾ ਓਕੇ ਦੀ ਰਿਪੋਰਟ ਆ। ਕਿਤੋਂ ਚੋਇਆ ਨਹੀਂ, ਕਿਤੋਂ ਕੁਛ ਨਹੀਂ ਕਰਿਆ। ਉਹ ਮਾੜਾ ਜਿਹਾ ਪਾਣੀ ਇੰਨਾ ਕੁ ਚੱਲ ਚੱਲਦਾ ਰਹਿੰਦਾ ਮਾੜਾ ਮੋਟਾ ਜਿਹਾ, ਤਾਂ ਜਮਾ ਓਕੇ ਆ ਬਈ। ਆਹ ਉਰੇ ਮੈਂ ਕਲੀ ਪਾ ਦਿੰਦਾ ਥੋੜ੍ਹੀ ਥੋੜ੍ਹੀ, ਕਲੀ ਜ਼ਰੂਰੀ ਆ ਖੈਰ। ਤੇ ਇੱਕ ਸੱਚ ਤੁਹਾਨੂੰ Kabootar ਦਾ ਵੀ ਸ਼ੌਂਕ ਕਰਾਉਣਾ ਹਨਾ, ਵੀ ਆਪਾਂ Kabootar ਲਿਆ ਦੇ ਕੇ ਗਿਆ ਮੁੰਡਾ ਆਪਾਂ ਨੂੰ, ਆਪਣਾ ਮਿੱਤਰ ਹੈਪੀ। ਉਹ ਕਹਿੰਦਾ ਵੀ ਲਾ ਲਾ, ਕਹਿੰਦਾ ਹੁਣ ਤਾਂ ਮੇਰੇ ਲਈ, ਕਹਿੰਦਾ ਇੱਕ ਬਚੀ ਆ ਇਹ ਚੰਗਾ, ਮਾਂ ਪਿਓ ਚੰਗੇ ਨੇ, ਕਹਿਣ ਦਾ ਮਤਲਬ ਬਈ ਇਹਦੇ, ਤਾਂ ਕਰਕੇ ਤੁਹਾਨੂੰ ਦਿਖਾਉਣਾ। ਕਰੋ ਸ਼ੌਂਕ ਜਾਨਵਰ, ਖੱਟੀਆਂ ਅੱਖਾਂ ਦੀ ਬਈ, ਕਾਲੀ ਜਿਹੀ ਨੋਕ ਆ, Kabootar ਇਹ ਚੰਗਾ ਪੂਰਾ। ਉੱਥੇ ਚੰਨ ਚੈੱਕ ਕਰੋ, ਆਹ ਹੈਗਾ ਬਾਈ, ਕਰੋ ਚੈੱਕ। ਦੱਸੋ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗਿਆ ਇਹ ਜਾਨਵਰ। ਇਹ ਮੋਜੀ ਨਾਲ ਲਾਉਣਾ ਬਾਈ, ਉਹ ਕਬੂਤਰੀ ਬੈਠੀ ਆ ਮੋਜੀ। ਲਾ ਤਾਂ ਕਹਿਣ ਦਾ ਮਤਲਬ ਵੀ ਲਾਉਣਾ ਦਾ ਕੀ ਆ, ਲਾ ਹੀ ਦਿੱਤਾ ਇੱਕ ਤਰ੍ਹਾਂ ਦਾ। ਸੱਚ ਇਹ ਨਹੀਂ ਹੈਗਾ ਪਰਾਂ ਵਾਲਾ ਨਾ, ਪਰਾਂ ਮੈਂ ਉਰਲੇ ਹੀ ਦਿਖਾਈ ਜਾਂਦਾ। ਆਹਾ ਬਾਈ, ਕਰੋ ਚੈੱਕ, ਕਬੂਤਰੀ ਨਾਲ ਲਾਤਾ ਇਹ ਕਬੂਤਰ, ਇਹ ਚੰਗਾ ਇਹ ਲਾਤਾ ਇਹਦੇ ਨਾਲ ਕਬੂਤਰੀ ਨਾਲ। ਤੇ ਹੁਣ ਬਾਈ ਦਾਣੇ ਦੂਣੇ ਇਹਨਾਂ ਨੂੰ ਪਾ ਦਾਂ ਮੈਂ, ਤੇ ਦਾਣੇ ਦੂਣੇ ਪਾ ਕੇ ਫਿਰ ਕਰਦਾ ਵੀਡੀਓ ਕੰਟੀਨਿਊ, ਧਰ ਕੇ ਦਾਣੇ ਤੇ ਫਿਰ ਵੀਡੀਓ ਕੰਟੀਨਿਊ ਕਰ ਤੁਹਾਨੂੰ ਦਿਖਾਉਣਾ ਸਾਰਾ। ਮੈਨੂੰ ਟਾਈਮ ਜਰਾ ਐਂ ਜੇ ਲੱਗਿਆ, ਬਿੱਠਾਂ ਬੁੱਠਾਂ ਜਿਹੀਆਂ ਬਾਹਲੀਆਂ ਹੋ ਰਹੀਆਂ ਤੀ। ਤੇ ਚੈੱਕ ਕਰੋ, ਆਪਾਂ ਖੁੱਡਾ ਬਿੱਠਾਂ ਬੁੱਠਾਂ ਸਾਰੀਆਂ ਸਾਫ਼ ਕਰਕੇ ਵਿੱਚ ਕਲੀ ਪਾਤੀ ਬਈ। ਕਰੋ ਚੈੱਕ ਸ਼ੌਂਕ। ਉਹ ਲਾਤੀ ਜੋੜੀ ਬਈ ਆਪਾਂ, ਕਬੂਤਰੀ ਉਹਦੀ ਤਹਾਂ ਬੈਠੀ ਆ। ਤੇ ਚਲੋ ਕਿਸੇ ਨਾਲ ਵੀ ਲੱਗ ਜੇ ਤਾਂ ਕੋਈ ਚੱਕਰ ਨਹੀਂ। ਤੇ ਚਲੋ ਹੁਣ ਇਹਨਾਂ ਨੂੰ ਆਪਾਂ ਦਾਣੇ ਦੂਣੇ ਪਾਈਏ ਬਈ, ਤੇ ਟਾਈਮ ਹੋਇਆ ਪਿਆ ਦਾਣਿਆਂ ਦਾ, ਦਾਣੇ ਦੂਣੇ ਪਾ ਦਈਏ ਯਾਰ। ਮੌਸਮ ਤਾਂ ਖਰਾਬ ਹੀ ਆ ਫਿਰ, ਮੈਨੂੰ ਤਾਂ ਲੱਗਦਾ ਨਹੀਂ ਵੀ ਅੱਜ ਕੰਮ ਚੱਲੂ, ਪਰ ਮੈਂ ਲੇਬਰ ਨੂੰ ਕਹਿ ਤਾ ਵੀ ਯਾਰ ਆ ਜਾਓ ਕੰਮ ਤੇ, ਕੰਮ ਚਲਾਵਾਂਗੇ। ਤੇ ਕਲੀ ਆਪਾਂ ਪਾਤੀ ਬਈ, ਕਲੀ ਤਾਂ ਯਾਰ ਜ਼ਰੂਰੀ ਆ ਹੁਣ ਉਹ ਵੀ ਹਨਾ, ਵੀ ਸਿੱਲ ਸਿੱਲ ਰਹੇ ਬਣੀ ਹੋ ਰਹਿੰਦੀ ਆ ਕਈ ਵਾਰ, ਸਿੱਲ ਦਾ ਕੀ ਪਤਾ ਹੁੰਦਾ। ਅੱਜ ਦਾਣੇ ਭਿਉਂਤੇ ਨਹੀਂ ਗਏ ਯਾਰ ਇਹਨਾਂ ਨੂੰ, ਚੱਲ ਕੋਈ ਨਹੀਂ ਪਾ ਦੇਣੇ, ਨਹੀਂ ਖਾ ਲੈਣਗੇ ਭਿਉਣ ਨੂੰ, ਰੋਜ਼ ਰੋਜ਼ ਭਿਉਣ ਨੂੰ ਕਿਹੜਾ ਕੋਈ ਉਹ ਆ। ਬਾਹਲੇ ਖਾਂਦੇ ਵੀ ਨਹੀਂ ਹੈਗੇ ਬਾਈ ਦਾਣੇ। ਹੁਣ ਖੱਡਾ ਦਈਏ ਖੋਲ, ਪਹਿਲਾਂ ਮੈਂ ਤਾਂ ਨਹੀਂ ਖੋਲਿਆ ਸੀ ਬਈ, ਕਿਉਂ ਉਹ ਨਿਕਲ ਜਾਂਦੇ ਨੇ ਬਾਹਰੇ ਦਾਣੇ ਦੂਣੇ ਕਰਕੇ ਕਬੂਤਰ, ਹੁਣ ਦਾਣੇ ਖਾ ਲੈਣਗੇ। ਇਹ ਚੱਕੋ ਬਾਈ, ਬੱਚਿਆਂ ਵਾਲੇ ਤਾਂ ਆ ਗਏ। ਲੈ ਹੁਣ ਇਹਨਾਂ ਨੂੰ ਪਾਣੀ ਵੀ ਪਾ ਦਈਏ, ਪਾਣੀ ਭਰ ਕੇ ਆਪਾਂਗੇ ਜਮਾਂ ਫਰੀ। ਚੱਕੋ ਜੀ, ਪਾਣੀ ਵਾਲਾ ਕੁੰਡਾ ਧਰਤਾ ਬਾਈ, ਪਾਣੀ ਪਾ ਦਈਏ ਹੁਣ ਇਹਨੂੰ। ਵਾਹਿਗੁਰੂ।
ਲਓ ਜੀ, ਪਾਣੀ ਪਾਤਾ, ਪਾਣੀ ਵਾਲੀ ਰਿਪੋਰਟ ਜਮਾ ਓਕੇ ਕਰਤੀ ਬਈ। ਤੇ ਦਾਣੇ ਵੀ ਪਾਤੇ ਇਹਨਾਂ ਨੂੰ, ਦਾਣੇ ਇਹ ਖਾ ਰਹੇ ਨੇ ਆਪਣੇ ਜਾਨਵਰ ਸਾਰੇ। ਓਕੇ ਦੀ ਰਿਪੋਰਟ ਆ। ਹੁਣ ਟੈਨਸ਼ਨ ਜੀ ਨਹੀਂ ਹੈਗੀ ਹੈ ਨਾ। ਤੇ ਉੱਦੇ ਜਿੱਦੇ ਪਾਣੀ ਵੜਿਆ ਸੀ ਉੱਦੇ ਥੋੜ੍ਹੀ ਜਿਹੀ ਵੱਧ ਹੋ ਗਈ ਸੀ ਟੈਨਸ਼ਨ, ਮੈਂ ਹੁਣ ਢਿੱਲੇ ਹੋ ਜਾਣ ਯਾਰ ਸਾਰੇ ਜਾਨਵਰ ਆਪਣੇ, ਦਿੱਕਤ ਆ ਜੇ। ਤੇ ਹੁਣ ਕੋਈ ਇੰਨੀ ਟੈਨਸ਼ਨ ਨਹੀਂ, ਅੱਜ ਠੀਕ ਆ। ਉਹ ਮੈਂ ਬੋਰੀ ਲਾਉਣ ਕਰਕੇ ਵਧੀਆ ਹੋ ਗਿਆ, ਬੋਰੀ ਲਾ ਗਿਆ ਤੇ ਕਰਕੇ ਹੁਣ ਪਾਣੀ ਨਹੀਂ ਵੜਿਆ, ਨਹੀਂ ਵੜਦਾ ਪੱਕਾ ਪਾਣੀ। ਤੇ ਚਲੋ ਬਈ, ਖਾਣ ਦੋ ਬਸ ਇਹਨਾਂ ਨੂੰ ਦਾਣੇ। ਤੇ ਹੁਣ ਆਪਾਂ ਸ਼ਾਮ ਨੂੰ ਆ ਕੇ ਕਰਦੇ ਆ ਵੀਡੀਓ ਕੰਟੀਨਿਊ, ਦਾਣੇ ਦੂਣੇ ਪਾਵਾਂਗੇ ਇਹਨਾਂ ਨੂੰ ਸ਼ਾਮ ਨੂੰ ਆ ਕੇ। ਤੇ ਬਸ ਆਹੀ ਆਪਣੀ ਵੀਡੀਓ ਸੀ, ਸ਼ਾਮ ਨੂੰ ਕਰਦੇ ਆ ਆਪਾਂ ਕੰਟੀਨਿਊ ਆ ਕੇ। ਹੁਣ ਖਾਣ ਦੇ ਇਹਨਾਂ ਨੂੰ ਦਾਣੇ ਦੂਣੇ। ਓਕੇ ਹੋ ਗਈ ਰਿਪੋਰਟ ਇਹਨਾਂ ਦੀ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ, 4, 4:30 ਦਾ ਟਾਈਮ ਹੋ ਗਿਆ ਬਈ। ਤੇ ਆ ਗਏ ਆਪਾਂ ਇੱਧਰਲੇ ਘਰੇ। ਤੇ ਇੱਧਰਲੇ ਘਰੇ ਆ ਕੇ ਖੁੱਡਾ ਖੋਲੀਏ। ਤੇ ਖੁੱਡਾ ਖੋਲ੍ਹਣ ਸਾਰ ਆਪਣੇ ਜਾਨਵਰ ਸਾਰੇ ਆਪਾਂ ਨੂੰ ਫਿੱਟ ਚਮਕਦੇ ਨੇ। ਤੇ ਆਪਾਂ ਛਤਰੀ ਲਾਤੀ ਬਈ ਉੱਤੇ ਨੀਵੀਂ ਕਰਕੇ, ਤੇ ਬੱਚੇ ਬਿਠਾਉਣੇ ਆ ਅੱਧਾ ਘੰਟਾ ਘੱਟੋ ਘੱਟ। ਬੱਚੇ ਬਿਠਾ ਕੇ ਤੇ ਫਿਰ ਉਹ ਕਰਾਂਗੇ, ਅੱਧੇ ਘੰਟੇ ਬਾਅਦ ਦਾਣੇ ਪਾਵਾਂਗੇ ਇਹਨਾਂ ਨੂੰ। ਬੱਚੇ ਆਪਣੇ ਸੈੱਟ ਨੇ, ਫੁੰਸੀਆਂ ਫੰਸੀਆਂ ਤੋਂ ਹਲੇ ਤਾਂ। ਆ ਚੱਕੋ, ਬਿਠਾ ਤਾ। ਹੁਣ ਲਾਲ ਰੱਤਾ ਚੱਕ ਲਿਆ ਮੈਂ ਇੱਕ ਵਾਰ ਇੱਥੇ ਤਾਂ। ਬਾਹਲਾ ਤਿਲਕਦਾ ਇਹ ਤਾਂ, ਇਹ ਬਾਹਲਾ ਤਿਲਕਦਾ। ਇਹ ਵੱਡਾ ਬਈ ਥੋੜਾ ਜਿਹਾ ਤਾਂ ਬਸ। ਦੇਖਦੇ ਹਾਂ ਕੀ ਕਰੂਗਾ ਇਹ ਉੱਡ ਜਦੋਂ। ਚੱਕੋ ਭਾਈ, ਦੋਨੇ ਬਿਠਾ ਤੇ ਬਈ। ਬੈਠੇ ਆ ਦੋਨੇ, ਸੈੱਟ ਨੇ। ਦੇਖੋ ਬੱਚੇ ਆਪਣੇ ਦੋਨੇ ਸੈੱਟ ਨੇ ਬਈ। ਹੁਣ ਦਾਣੇ ਦੂਣੇ ਆਪਾਂ ਇਹਨੂੰ ਠਹਿਰ ਕੇ ਪਾਵਾਂਗੇ, ਇਹਨਾਂ ਨੂੰ ਬੈਠਣ ਤੋਂ 15-20 ਮਿੰਟ ਪਹਿਲਾਂ ਤਾਂ। ਤੇ ਆਪਾਂ ਬਸ ਇਹਨਾਂ ਦੀ ਰਾਖੀ ਬੈਠੇ ਆ ਵੀ ਕੋਈ ਬਿੱਲੀ ਬੱਲੀ ਨਾ ਆ ਜੇ। ਤੇ ਹੁਣ ਇਹਨਾਂ ਨੂੰ ਰੰਗ ਜਿਹੀ ਦੀ ਪਛਾਣ ਹੋ ਜੂ, 10 ਕੁ ਦਿਨਾਂ ਤੱਕ ਵਧੀਆ ਹੋ ਜਾਣਗੇ ਇਹ ਉੱਡਣ ਵਾਲੇ।
ਫੇਰ ਹੀ ਉਡਾਵਾਂਗੇ। ਪਹਿਲਾਂ ਇਹਨਾਂ ਨੂੰ ਪਛਾਣ ਕਰਾ ਕੇ ਸਾਰੇ ਦੀ, ਸਾਰੇ ਕਾਸੇ ਦੀ ਪਛਾਣ ਹੋ ਗਈ ਜਦੋਂ, ਫੇਰ ਉਡਾਵਾਂਗੇ। ਪਹਿਲਾਂ ਨਹੀਂ ਬਾਈ ਉਡਾਉਂਦੇ, ਤਾਂ ਕਰਕੇ। ਖੈਰ ਬੱਚੇ ਤਾਂ ਆਪਣੇ ਕੋਈ ਭੱਜੇ ਨਹੀਂ, ਬੱਚੇ ਤਾਂ ਆਪਣੇ ਮੰਨ ਕੇ ਚੱਲ ਇੱਕ ਭੱਜਿਆ, ਉਹ ਭੱਜਿਆ ਲਾਲਾ, ਹਾਂ ਚੱਲ ਉਹ ਭੱਜਿਆ ਲਾਲ ਜਿਹਾ ਇਹਦੇ ਵਰਗਾ, ਆਹ ਰੱਤੇ ਲਾਲ ਰੱਤੇ ਵਰਗਾ ਜਿਹੜਾ ਲਾਲ ਰੱਤਾ ਹੁਣ ਕੱਢਿਆ, ਇਹਦੇ ਵਰਗਾ ਹੀ ਭੱਜਿਆ। ਉਹ ਵੀ ਹੈਪੀ ਨੇ ਹੈਪੀ ਲਵੇ ਆ ਗਿਆ। ਇਕੱਲਾ ਹੁੰਦਾ ਮੈਂ ਵੀ ਲਾ ਲੈਂਦਾ, ਪਰ ਮੈਂ ਕੋਸ਼ਿਸ਼ ਨਹੀਂ ਕਰੀ। ਚੱਲ ਹੈਪੀ ਨੇ ਲਾ ਲਿਆ, ਹੈਪੀ ਨੇ ਰੱਖ ਲਿਆ। ਹੋਰ ਤਾਂ ਆਪਣਾ ਬੱਚਾ ਕੋਈ ਭੱਜਿਆ ਨਹੀਂ ਬਈ। ਬੱਚੇ ਆਪਾਂ ਨੇ ਕੱਢੀ ਆਹ ਚਾਰ ਪੰਜ ਬੱਚੇ ਨੇ, ਦੋ ਪਹਿਲਾਂ ਕੱਢੇ ਸੀ। ਹਾਂ ਬਸ ਆਹੀ ਬੱਚੇ ਕੱਢਣੇ ਆਪਾਂ ਗਜਾ ਲਏ। ਚਲੋ ਕੋਈ ਨਾ ਬਾਈ, ਕਰਦਾ ਮੈਂ ਵੀਡੀਓ ਕੰਟੀਨਿਊ ਹੈ ਨਾ। ਦਾਣੇ ਦੂਣੇ ਪਾਉਂਗਾ ਤਾਂ ਦਿਖਾਊਂਗਾ ਵੀਡੀਓ 'ਚ। ਹੁਣ ਤਾਂ ਬਸ ਓਕੇ ਦੀ ਰਿਪੋਰਟ ਹੀ ਆ ਜਮਾਂ। ਬੱਚੇ ਬੈਠੇ ਨੇ, ਬੈਠਣ ਦੇ ਇਹਨਾਂ ਨੂੰ ਅੱਧਾ ਘੰਟਾ, ਫਿਰ ਵਾੜੂੰਗਾ ਜਦੋਂ ਖੁੱਡੇ 'ਚ ਦਾਣੇ ਦੂਣੇ ਪਾਊਂਗਾ, ਉਦੋਂ ਕਰਦਾ ਵੀਡੀਓ ਕੰਟੀਨਿਊ ਮੈਂ। ਮੌਸਮ ਚੈੱਕ ਕਰ ਸਕਦੇ ਹੋ ਤੁਸੀਂ ਕਿੰਨਾ ਖਰਾਬ ਹੋ ਰਿਹਾ। ਲਓ ਜੀ ਬਾਈ, ਆਪਾਂ ਦਾਣੇ ਪਾਤੇ ਆਪਣੇ ਕਬੂਤਰਾਂ ਨੂੰ, Kabootar ਖਾਣ ਲੱਗ ਗਏ। ਤੇ ਹੁਣ ਇਹਨਾਂ ਨੂੰ ਪਾਣੀ ਵੀ ਪਾ ਦਈਏ ਥੋੜ੍ਹਾ ਜਿਹਾ, ਜਿੰਨਾ ਘੱਟ ਹੈ ਇਹਨਾਂ ਪਾਣੀ ਖਾਸਾ ਘੱਟ ਹੈ ਜੀ। ਚੱਕੋ ਬਈ, ਪਾਣੀ ਵੀ ਪਾਤਾ। ਤੇ ਹੁਣ ਆਪਾਂ ਕਰਦੇ ਹਾਂ, ਹੋਰ ਪਾ ਦਈਏ ਪਾਣੀ ਥੋੜ੍ਹਾ ਜਿਹਾ। ਪਾਣੀ ਭਰਿਆ ਪਿਆ ਇਹਨਾਂ ਦਾ ਹੁਣ ਤਾਂ ਵਾਧੂ। ਪਾਣੀ ਦੀਏ ਪਾ ਜਾਨਵਰਾਂ ਨੂੰ। ਇਹ ਲਓ ਜੀ, ਪਾਣੀ ਵਾਲਾ ਭਾਂਡਾ ਭਰਤਾ ਬਾਈ, ਤੇ ਦਾਣੇ ਆਪਾਂ ਇੱਥੇ ਪਾ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਆਪਾਂ ਕੱਲ੍ਹ ਨੂੰ ਬਾਈ।